ਮੈਡਮ ਜੀ, ਸੈਵੂ ਸੈਵਲਿਨ ਜਮਾ ਹੀ ਨਹੀਂ ਪੜ੍ਹਦੀ, ਬੋਲਦੀ ਨਹੀਂ।
ਕਿੱਥੋਂ? ਮੈਂ ਤਾਂ ਕੈਮਰੇ
ਦੇਖਿਓ, ਪੜ੍ਹਦੀ ਨਹੀਂ, ਘਰੇ ਆ ਕੇ ਜਮਾ ਹੀ ਨਹੀਂ ਪੜ੍ਹਦੀ, ਬੋਲਦੀ ਵੀ ਨਹੀਂ ਮਗਰ। ਕੱਲ ਨੂੰ ਪਨਿਸ਼ਮੈਂਟ ਦਿਓ ਸੈਵਲਿਨ ਨੂੰ ਕਲਾਸ ਮੇਂ।
ਚਾਈ ਕਰਾਦਾ।
ਨਾਲ ਬੋਲਿਆ ਕਰ।
ਕੀ ਕਰਦਾ ਓਏ? ਹੈਂ ਸੈਬੂ?
ਵੇਲਾ ਅੱਜ ਕਾ ਛੁੱਟੀ ਵਾਲੇ ਦਿਨ ਦਾ ਕੰਮ।
ਕੀ ਕਰਦਾ ਸੀ ਮੇਰਾ ਪੁੱਤ?
ਖੇਡਦਾ।
ਅੱਜ ਕੱਪੜੇ ਸਫਾਈ ਕਰਾਉਂਦਾ ਕੱਪੜਿਆਂ ਦੀ।
ਕੀ ਖੇਡਦਾ?
ਹਾਂ, ਮੈਂ ਕੱਪੜਿਆਂ ਦੀ ਸਫਾਈ ਕਰੀ ਜਾਂਦਾ।
ਨਵੀਂ ਡਰੈਸ ਪਾਈ ਆ ਤੂੰ?
ਹਾਂ।
ਦਿਖਾਈ ਕਹਿ, ਫਰੈਂਡਸ ਮੇਰੀ ਡਰੈਸ ਦੇਖ ਲਓ।
ਕਹਿ ਦੇ ਕਿ ਫਰੈਂਡਸ ਮੇਰੀ ਡਰੈਸ ਦੇਖ ਲਓ।
ਕਹਿ ਦੇ, ਫਰੈਂਡਸ ਮੇਰੀ ਡਰੈਸ ਦੇਖ ਲਓ।
ਫਰੈਂਡ ਮੈਂ ਦੇਖ ਦੇਖ ਲੋ।
ਹਮ।
ਆ ਪਰਸ ਵੀ ਪਾਇਆ ਹੈ?
ਹਾਂ।
ਪਰਸ ਕਿੱਥੇ ਆ? ਚੱਕ ਕੇ ਖਾਈ ਪਰਸ ਆਪਦਾ।
ਹਾਂ ਵੀ।
ਪਰਸ ਪਰਸ ਨੱਚ ਕੇ ਵਿਖਾ।
ਨੱਚ ਕੇ ਦਿਖਾ ਦੇ ਫਿਰ।
ਖਾਈ।
ਲੈ, ਵਿੱਚ ਬੋਲਿਆ ਨਾ ਕਰ, ਖਾਈ ਤੇ ਨਹੀਂ ਬੰਦ ਕਰ ਦਿਆ ਕਰ ਜਦੋਂ ਐਂ ਕਰ।
ਲੈ।
ਪਹਿਲਾਂ ਸੂਜੀ ਨੂੰ ਭੁੰਨਣਾ ਪਊਗਾ।
ਹਾਂ।
ਭੁੰਨ ਕੇ ਫੇਰ ਅੱਛਾ।
ਭੁੰਨ ਕੇ ਇਹਨੂੰ ਜੇ ਜਿਹਦੇ ਪੂਰੀ ਭੁੱਜ ਗਈ, ਫੇਰ ਵਿੱਚ ਇਹਦੇ ਇਹਨੂੰ ਕੱਢ ਕੇ ਥੋੜਾ ਘੇ ਗਰਮ ਕਰਕੇ ਸੂਜੀ ਨੂੰ ਕੱਢ ਲਾਂਗੇ ਵਿੱਚੋਂ।
ਹੂੰ। ਅੱਛਾ। ਘਿਓ ਦੇਸੀ?
ਵੈਸੇ ਤਾਂ ਦੇਸੀ ਚਾਹੀਦਾ, ਪਰ ਹੁਣ ਅੱਜ ਆਪਣੇ ਤਾਂ ਦੇਸੀ ਹੈ ਨਹੀਂ।
ਅੱਛਾ।
ਹਮ। ਤੇ ਇਹਨੂੰ ਘਿਓ ਨੂੰ ਫੇਰ ਗਰਮ ਕਰ ਲੈਣਾ ਪੂਰਾ। ਜਿਹੜੇ ਪੂਰਾ ਘਿਓ ਗਰਮ ਹੋ ਗਿਆ, ਫਿਰ ਜਿਹੜਾ ਮੇਵਾ ਆ ਵਿੱਚ ਇਹ ਸਿੱਟ ਲੈਣਾ ਜਿੰਨਾ ਕੁ ਸਿੱਟਣਾ।
ਹੂੰ। ਹੂੰ।
ਕਈ ਤਾਂ ਵੈਸੇ ਬਾਹਰ 'ਚ ਵੀ ਉਹ ਪਾਉਂਦੇ ਆ ਉੱਤੇ, ਉਹ ਹੁਣ ਤੂੰ ਦੇਖ ਲਈ, ਉੱਤੇ ਪਾਉਣ ਨੂੰ ਰੱਖਣਾ ਥੋੜਾ ਜਿਹਾ ਕੱਟ ਕੇ।
ਹੂੰ।
ਤੇ ਦੁੱਧ ਪਾਉਣਾ ਹੈ ਜਿਹੜਾ ਵਿੱਚ, ਦੁੱਧ ਪਾਉਣਾ ਕਿ ਪਾਣੀ ਪਾਉਣਾ? ਐ ਕਰ,
ਦੁੱਧ ਹੀ ਹੋਊਗਾ, ਦੁੱਧ ਪਾ ਕੇ ਫੁੱਲ ਜਾਂਦੀ ਆ।
ਐ ਕਰ ਤੂੰ, ਪਤਾ ਕੀ ਕਰ,
ਬਾਕੀ ਨਾ
ਹੂੰ।
ਇਹ ਇੱਕ ਕੌਲੀ ਆ ਤੇ ਇੱਕ ਅਹ, ਡੇਢ ਗਲਾਸ ਨਾ, ਅੱਧਾ ਗਲਾਸ ਪਾਣੀ ਦਾ ਪਾ ਲਾ, ਗਲਾਸ ਵਿੱਚ ਦੁੱਧ ਦਾ ਪਾ ਦੇ।
ਕਰੇ।
ਜੇ ਨਿਰਾ ਹੀ ਦੁੱਧ ਬਣਾ ਲਗੇ।
ਨਿਰਾ ਦੁੱਧ ਨਾ ਹੋਰ ਹੀ ਹੋ ਜੂ, ਚਿੱਟਾ ਜਿਹਾ ਹੋ।
ਚਲੋ ਆਹੋ।
ਅਲੇ ਕਾ ਚਲਾ।
ਇਹ ਅੱਖਾਂ 'ਚ ਗੋਡੇ ਗੋਡੇ ਗੇਟ ਆਉਂਦਾ।
ਹਾਂ ਹਾਂ ਹਾਂ। ਹੋ ਗਈ ਅੰਮੀ ਸੂਜੀ?
ਨਹੀਂ, ਹਾਲੇ ਨਹੀਂ ਹੋਈ।
ਇੱਧਰ ਉੱਧਰ
ਆ ਆ ਵੇ, ਆ ਵੇ, ਇਦਾਂ ਦੀ।
ਹਾਂ।
ਇੱਧਰ ਇੱਧਰ ਉੱਧਰ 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 ਵੀ ਨੀਚੇ ਉਤਰਾ ਜਵਾਲਾ ਤੋਂ ਤੱਪੋ ਥਰ ਵਿੱਚ ਲਾ ਲਾ ਕੇ ਥੱਲੇ ਖਾ।
ਇਹਦਾ ਟਾਈਮ ਲਾਉਂਦੀ ਆ ਹਨਾ ਮੰਮੀ? ਆਹ ਦੁੱਧ ਗਰਮ ਕਰਨਾ ਵਿੱਚ ਪਾਉਣ ਵਾਲਾ।
ਇਹ ਦੁੱਧ, ਹਾਂ, ਦੁੱਧ ਗਰਮ ਕਰਨਾ। ਇਹਦੇ ਵਿੱਚ ਇੱਕ ਕੌਲੀ ਆਹ ਖੰਡ ਦੀ, ਜਿੱਲੇ ਉਬਾਲਾ ਆ ਜੂ, ਗਰਮ ਹੋ ਜੂ ਪੂਰਾ ਨਾ,
ਚਲ ਕਰੋ। ਕਰ ਲਿਆ।
ਹੂੰ।
ਇਹ ਕੌਲੀ ਵਿੱਚ ਹੀ ਪਾ ਦੇਣੀ ਹੈ।
ਅਬ ਚਲ ਫੇਰ ਵਾਲਾ ਕਰ ਦੂਜੇ
ਅੱਛਾ।
ਜੇ ਇਹਦੇ ਚ ਪਾਉਣੀ ਤੇ ਵੈਸੇ
ਦੂਜੇ ਮਾਊਗਾ।
ਭੁੱਜ ਗਈ।
ਹਾਂ,
ਇਹ ਸਾਡੀ ਮਾਊ।
ਸੱਚੀ ਮਾਂ।
ਇਹ ਕੋਈ ਮੂੰਗੀ ਦਾ ਵੀ ਹਲਵਾ ਬਣ ਜਾਂਦਾ ਹਨਾ?
ਹਾਂ, ਮੂੰਗੀ ਨੂੰ ਤਾਂ ਪਹਿਲਾਂ ਭੁੰਨ ਲਵੇ, ਧੋ ਕੇ ਥੋੜੀ ਜਿਹੀ ਉਹਨੂੰ ਉਹ ਕਰਕੇ ਸੁਕਾ ਲਵੇ, ਫਿਰ ਉਹਨੂੰ ਭੁੰਨ ਲਵੇ।
ਹੂੰ ਹੂੰ
ਮੂੰਗੀ ਬਹੁਤ ਵਧੀਆ ਬਣਦਾ। ਮੈਂ ਸਾਰੀ ਰਲਾਤੀ ਕਮਲੀ ਨੂੰ,
हाँ तो तुझे बहुत दिन है गया ना, जल्दी करो।
ਦਿਮਾਗ ਚੋਂ ਨਿਕਲ ਗਈ ਵੀ ਮੈਂ ਰੱਖਿਆ। ਇਹ ਕਰ ਲਾ ਇੱਕ ਵਾਰੀ ਵੀ ਗਰਮ ਦੁੱਧ ਦੇ ਵਿੱਚ ਅਸੀਂ ਇੱਕ ਕੰਮ ਇੱਕ ਕੌਲੀ ਖੰਡ, ਹਾਂਜੀ, ਖੰਡ ਦੀ, ਹਾਂ,
ਹਾਂ, ਗਰਮ ਦੁੱਧ ਦੇ ਵਿੱਚ ਇੱਕ ਕੌਲੀ ਖੰਡ ਦੀ ਪਾ। ਹੂੰ ਇੱਕ ਕੌਲੀ ਸੂਜੀ ਦੀ ਸੀ ਹਨਾ?
ਇੱਕ ਕੌਲੀ ਸੂਜੀ ਦੀ। ਅਸੀਂ ਸੁੱਕੀ ਭੁੰਨ ਲਈ ਆ, ਘੇ ਦੇ ਵਿੱਚ ਨਹੀਂ ਭੁੰਨੀ ਹੈਗੀ।
ਹੂੰ ਭੁੱਜ ਗਈ ਸੂਜੀ।
ਹਾਂ, ਇਹ ਸੂਜੀ ਭੁੰਨ ਭੁੰਨ ਗਈ, ਅਸੀਂ ਇਹਨੂੰ ਕੱਢ ਲਿਆ।
ਹੂੰ
ਹੁਣ ਇਹਦੇ ਵਿੱਚ ਅਸੀਂ ਇੱਕ ਕੌਲੀ ਸੂਜੀ ਦੀ ਸੀ, ਇੱਕ ਕੌਲੀ ਤੋਂ ਘੱਟ ਹੀ ਘਿਓ ਪਾਵਾਂਗੇ।
ਹੁਣ ਦੇਸੀ ਘਿਓ ਨੂੰ ਗਰਮ ਕਰਕੇ ਫਿਰ ਉਹਦੇ ਜਿਹੜਾ ਡਰਾਈ ਫਰੂਟ ਆ ਉਹ ਸਾਰਾ ਪਾ ਲੈਣਾ ਹੈ।
ਹਾਂ, ਗਰਮ ਕਰ ਲੈਣਾ, ਉਹ ਸਾਰਾ ਪਾ ਲੈਣਾ। ਥੋੜਾ ਜਿਹਾ ਕਰ ਲੈਣਾ, ਰੋਕ ਦੇ ਪਾ ਲੈਣਾ ਵਿੱਚ ਥੋੜਾ ਜਿਹਾ। ਹਾਂਜੀ,
ਆ ਬੰਦ ਕਰਦਾ ਗੈਸ ਦੁੱਧ ਵਾਲਾ।
ਹੋ ਗਿਆ ਗਰਮ, ਕਰ ਦੇ ਬੰਦ।
ਹੂੰ
ਹੁਣ ਸਭ ਤੋਂ ਪਹਿਲਾਂ ਪਾਵਾਂਗੇ ਸੌਗੀ, ਕਿਉਂਕਿ ਸੌਗੀ ਜ਼ਿਆਦਾ ਚਾਹੀਦੀ।
ਹਾਂ
ਫਿਰ ਪਾਵਾਂਗੇ ਬਦਾਮ,
ਹੂੰ ਉਹ ਤਾਂ ਆਪਣੇ ਟੇਸਟ ਅਨੁਸਾਰ ਆ, ਜਿੰਨਾ ਕਿੰਨਾ ਪਾਉਣਾ।
ਫਿਰ ਪਾਵਾਂਗੇ ਕਾਜੂ। ਟੇਸਟ ਅਨੁਸਾਰ ਕੋਈ ਕਿੰਨਾ ਮੇਵਾ ਪਾ ਸਕਦਾ ਹੈ ਨਾ। ਹਾਂ, ਇਹਨੂੰ ਥੋੜਾ ਜਿਹਾ ਸੇਕ ਲਵਾ ਲਓ।
ਹੂੰ
ਹੋ ਗਈ ਸੌਗੀ, ਸੌਗੀ ਫੁੱਲ ਗਈ।
ਹੁਣ ਹਾਂ, ਸੌਗੀ ਸੌ ਸੌਗੀ ਫੁੱਲ ਗਈ, ਫਿਰ ਸੂਜੀ।
ਹੁਣ ਅਸੀਂ ਵਿੱਚ ਇਹਦੇ ਮਿਕਸ ਕਰਾਂਗੇ ਸੂਜੀ।
ਜਦੋਂ ਸੂਜੀ ਸੌਗੀ ਫੁੱਲ ਗਈ ਤਾਂ ਸੂਜੀ ਪਾ ਦੇਣੀ।
ਹਾਂ, ਹੋ ਗਈ ਮਿਕਸ। ਹਾਂ,
ਹੂੰ ਹੋ ਗਈ ਮਿਕਸ ਹੁਣ ਤਾਂ।
ਹੁਣ ਥੋੜਾ ਚਿਰ ਇਹਨੂੰ ਭੁੰਨ ਲਈਏ, ਕਿਉਂਕਿ ਘਿਓ ਸੈਪਰੇਟ ਹੋ ਜਾਊ, ਛੱਡ ਜਾਊਗੀ। ਉਸ ਤੋਂ ਬਾਅਦ ਫਿਰ
ਜੋ ਡਰਾਈ ਫਰੂਟ ਨੇ ਸੂ ਜਾਂ ਸੂਜੀ ਨੇ ਕਿਉਂ ਛੱਡਤਾ?
ਹਾਂ, ਸੂਜੀ ਨੇ ਘਿਓ ਜਿੱਲੇ ਛੱਡਤਾ, ਉਹਨੇ ਬਸ ਮਿਕਸ ਹੋ ਗਈ ਨਾ ਐਨ। ਜਦੋਂ ਐਨ ਮਿਕਸ ਹੋ ਗਿਆ ਤਾਂ ਬਸ ਫਿਰ ਉਹ ਕਰ ਲੈਣਾ। ਹੁਣ ਇਹਨੂੰ ਹੌਲੀ ਹੌਲੀ ਦੁੱਧ ਨੂੰ ਵਿੱਚ ਪਾਓ, ਹੌਲੀ ਹੌਲੀ ਪਾਉਣਾ।
ਹੌਲੀ ਹੌਲੀ ਨਾਲ ਮਾਰਿਆ।
ਹਾਂ, ਗੈਸ ਸਲੋ ਕਰ ਲਿਆ।
ਗੈਸ ਸਲੋ ਕਰਕੇ ਪਾਉਣਾ।
ਹਾਂ, ਸਲੋ ਕਰ ਲਿਆ। ਹੁਣ ਹੌਲੀ ਹੌਲੀ ਵਿੱਚ ਪਾਈ ਜਾਓ, ਮੈਂ ਮਿਕਸ ਕਰ ਦੂੰਗੀ।
ਹੂੰ
ਜੇ ਨਹੀਂ ਵੀ ਮਿਕਸ ਹੋਊਗਾ ਤਾਂ ਕਿਹੜੀ,
ओ मैं काली दी।
ਦੁੱਧ ਪਾ ਕੇ
ਹਾਂ, ਬਸ ਦੁੱਧ ਪਾ ਕੇ ਇਹਨੂੰ ਉਦੋਂ ਤੱਕ ਹਿਲਾਈ ਜਾਓ ਜਦੋਂ ਤੱਕ ਇਹ ਐਨ ਦੁੱਧ ਦੇ ਵਿੱਚ।
ਇਹ ਤਾਂ ਟਾਈਮ ਲਾਊਗੇ ਨਾ।
ਹੂੰ, ਟਾਈਮ ਲਾਊਗਾ,
ਕਿੰਨੇ ਟਾਈਮ ਇਹ ਕਰਨਾ, ਪੰਜ ਤੋਂ ਦਸ ਕਿ ਪੰਜ ਕੁ ਮਿੰਟ?
ਪੰਜ ਤੋਂ ਨਹੀਂ ਲੱਗ ਹੀ ਜਾਊਗੇ ਦਸ ਮਿੰਟ, ਕਿਉਂਕਿ ਦੁੱਧ ਪੂਰਾ ਵਿੱਚ ਮਿਕਸ ਹੋਣਾ ਚਾਹੀਦਾ।
ਪੰਜ ਤੋਂ ਦਸ। ਓਕੇ, ਪੰਜ ਤੋਂ ਦਸ ਮਿੰਟ ਤੱਕ।
ਹੂੰ ਹੂੰ ਆਪਣਾ ਘਿਓ ਥੋੜ੍ਹਾ ਆ।
ਸੂਜੀ ਫੁੱਲਣ ਲੱਗ ਗਈ ਹੈ ਨਾ, ਹੁਣ ਮਿਕਸ ਹੋ ਜਾਊਗਾ ਵਿੱਚ ਦੁੱਧ।
ਹਾਂ ਹਾਂ, ਹੁਣ ਦੁੱਧ ਵਿੱਚ ਮਿਕਸ ਹੋ ਜਾਊਗਾ।
ਹਮ।
ਜੇ ਕੋਈ ਜ਼ਿਆਦਾ ਘੇ ਪਸੰਦ ਕਰਦਾ ਹੋਵੇ ਤਾਂ ਉਹ ਆਪਣੇ ਸਵਾਦ ਅਨੁਸਾਰ ਘਿਓ ਵੱਧ ਵੀ ਪਾ ਸਕਦਾ ਹੈ।
ਹਮ ਇਹਦੇ ਵਿੱਚ ਖੰਡ ਤੋਂ ਇਲਾਵਾ ਆਪਾਂ ਅਮ, ਕੋਈ ਗੁੜ ਜਾਂ ਸ਼ੱਕਰ ਵੀ
ਗੁੜ, ਹਾਂ, ਜੇ ਸ਼ੱਕਰ ਗੁੜ ਪਾਉਣਾ ਆ, ਉਹਨੂੰ ਅਸੀਂ ਪਾਣੀ ਦੇ ਵਿੱਚ ਉਬਾਲ ਲੈਣਾ ਹੈ।
ਉਬਾਲ ਲੈਣਾ।
ਹਾਂ, ਫਿਰ ਉਹਦੇ ਵਿੱਚ ਦੁੱਧ ਪਾ ਕੇ ਤੇ ਉਹਨੂੰ ਅਸੀਂ ਵਿੱਚ ਉਹਦੇ ਪਾ ਦੇਣਾ।
ਹੂੰ। ਸਲੋ ਗੈਸ ਸਲੋ। ਹੂੰ। ਹੂੰ।
ਦੁੱਧ ਦੇ ਨਾਲ ਚਿੱਟਾ ਚਿੱਟਾ ਬਣਦਾ,
ਹੂੰ।
ਪਾਣੀ ਦੇ ਨਾਲ ਲਾਲ ਬਣਦਾ ਸੀ।
ਕੱਲਾ ਪਾਣੀ ਵੀ ਪਾ ਸਕਦੇ?
ਹਾਂ ਹਾਂ, ਇਕੱਲਾ ਪਾਣੀ ਵੀ ਪਾ ਸਕਦਾ।
ਹੂੰ।
ਇਸ ਨੂੰ ਭੁੰਨ ਕੇ ਰੱਖ ਲਓ।
ਹੂੰ।
ਦੁੱਧ ਨੂੰ ਗਰਮ ਕਰਕੇ ਪੂਰੀ ਤਰ੍ਹਾਂ ਉਹਦੇ ਵਿੱਚ ਗੁੜ, ਸ਼ੱਕਰ, ਖੰਡ ਅਸੀਂ ਕੁਛ ਵੀ ਪਾ ਸਕਦੇ ਹਾਂ।
ਹਾਂ, ਉਹ ਤਾਂ ਆਪਣੇ ਟੇਸਟ ਜੋ ਕਿਸੇ ਨੂੰ ਪਸੰਦ ਆ।
ਹਾਂ, ਪਸੰਦ ਹੈ। ਉਹ ਬੱਚੇ ਛੋਟੇ ਵਾਸਤੇ ਬਹੁਤ ਹੈਲਥੀ ਹੁੰਦੀ ਹੈ। ਇਹਦੀ ਸੂਜੀ ਦੀ ਖੀਰ ਵੀ ਬਣਾ ਕੇ ਬੱਚਿਆਂ ਨੂੰ ਖਿਲਾ ਸਕਦੇ।
ਹੂੰ।
ਬਸ ਥੋੜ੍ਹਾ ਹੀ ਆ ਹੁਣ, ਦੋ ਚਾਰ ਮਿੰਟ ਹੋਰ।
ਤਾਂ ਬਣ ਕੇ ਤਿਆਰ ਆ ਵਧੀਆ।
ਬਸ ਬਸ ਇੱਕ ਹੋਰ ਲਾ ਫਿਰ ਇਹ।
ਬਾਅਦ ਚ ਉੱਤੋਂ ਦੀ।
ਹਾਂ, ਉੱਤੋਂ। ਹਾਂ, ਹੁਣ ਬਸ ਇਹ ਉਹ ਹੋ ਜਾਊਗਾ ਮਿਕਸ।
ਮੈਨੂੰ ਲੱਗਦਾ ਆਪਣੇ ਤੋਂ ਘੱਟ ਰਹਿ ਗਿਆ ਸੀ ਘਿਓ।
ਹਾਂ, ਉਹ ਫਿਰ ਥੋੜ੍ਹਾ ਥੋੜ੍ਹਾ ਸੀ ਨਾ ਉਸ ਹਿਸਾਬ ਨਾਲ।
ਹੂੰ।
ਜੇ ਇਕੱਲਾ ਪਾਣੀ ਪਾਉਂਦੇ ਆ ਤਾਂ ਉਹ ਭੁਰਭੁਰਾ ਬਣਦਾ।
ਹੂੰ। ਅੱਛਾ।
ਇਹ ਵਿੱਚ ਐ ਹੋ ਗਿਆ ਕਿ ਦੁੱਧ ਪਾਉਣ ਨਾਲ ਤਾਂ ਖੋਆ ਨਹੀਂ ਵਿੱਚ ਪੈ ਜਾਂਦਾ ਉਹਦਾ, ਉਹ ਇਹ ਹੋ ਲੈ ਸੀ ਇਹਨੂੰ।
ਹਾਂ। ਬਣ ਕੇ ਤਿਆਰ ਹੋ ਗਿਆ, ਤਿਆਰ ਹਲਵਾ।
ਹਾਂ ਹਾਂ ਹਾਂ, ਤਿਆਰ ਆ।
ਹੂੰ।
ਲਓ ਜੀ। ਹਾਂ ਹਾਂ, ਦੇ ਲਾਸਟ ਤੇ।
ਬਾਅਦ ਚ ਲਾਸਟ ਤੇ।
ਹਾਂ, ਜਦੋਂ ਇਹ ਆਪਣੇ ਆਪ ਏਦਾਂ ਘੁੰਮਣ ਲੱਗ ਪੈਂਦੀ ਆ, ਉਦੋਂ ਸਮਝ ਲਓ ਕਿ ਹਲਵਾ ਤਿਆਰ ਆ।
ਹੂੰ।
ਆ ਦੇਖੋ, ਕੜਾਹੀ ਨੂੰ ਕਿਸੇ ਪਾਸੇ ਵੀ ਲੱਗ ਨਹੀਂ ਰਿਹਾ।
ਹੂੰ। ਹੂੰ।
ਇਹਦੇ ਵਿੱਚ ਦੁੱਧ ਆ ਥੋੜਾ ਪਾਇਆ ਕਰਕੇ, ਦੁੱਧ ਕਰਕੇ ਇਹ ਥੋੜਾ ਵਾਈਟ ਬਣਦਾ ਹੈ, ਚਿੱਟਾ ਚਿੱਟਾ ਰਹੂਗਾ।
ਕੱਲਾ ਕੱਲਾ ਪਾਣੀ ਵਾਲਾ ਹੋਵੇ।
ਕੱਲਾ ਪਾਣੀ ਵਾਲਾ ਜਿਹੜਾ ਆ ਉਹ ਮਤਲਬ ਲਾਲ ਹੀ ਰਹੂਗਾ।
ਹੂੰ।
ਕਿਉਂ?
ਆ ਸੈਬੂ ਤਾਂ ਹੁਣ ਹਲਵਾ ਖਾਊਗਾ ਹਨਾ?
ਨਹੀਂ।
ਹੂੰ। ਫੇਰ ਕੀ ਫਾਇਦਾ, ਉਹ ਤਾਂ ਕਹਿੰਦੀ ਬਣਾਉਣਾ।
ਨਹੀਂ ਬੈਠਾ ਰੱਖਿਆ।
ਨਹੀਂ ਆਣਾ ਮੇਰਾ ਪੁੱਤ, ਆ ਲੈ ਹੁਣ ਹੁਣ ਤਾਂ ਕਹਿੰਦੀ ਚੀਜੀ ਬਣਾ, ਫੇਰ ਤੂੰ ਬਾਹਰ ਚਲੀ ਆ। ਆ ਜਾ। ਸੈੱਟ ਲੈਂਗੀ ਬਿਸਕੁਟ।